ਪਟਿਆਲਾ ਵਿੱਚ ਪੁਲਿਸ ਦੀ ਕੁੱਟਮਾਰ ਦਾ ਸ਼ਿਕਾਰ ਹੋਏ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਪਰਿਵਾਰ ਵੱਲੋਂ ਬੀਤੇ ਦਿਨੀਂ ਇਨਸਾਫ ਦੀ ਮੰਗ ਨੂੰ ਲੈ ਕੇ ਡੀਸੀ ਦਫ਼ਤਰ ਪਟਿਆਲਾ ਅੱਗੇ ਧਰਨਾ ਲਗਾਇਆ ਗਿਆ ਸੀ, ਜਿਸ ਤਹਿਤ ਪੰਜਾਬ ਭਰ ਤੋਂ ਸਾਬਕਾ ਫੌਜੀ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਪਹੁੰਚੇ। ਇਸੇ ਤਹਿਤ ਸਾਬਕਾ ਕੈਪਟਨ ਬਹਾਦਰ ਸਿੰਘ ਕਿਸ਼ਨਪੁਰਾ ਵੀ ਸਰਕਾਰ ਅਤੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਤੱਤੇ ਹੋਏ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਆਪਨੇ ਬਹੁਤ ਸਾਰੇ ਬੁਲਾਰੇ ਸਵੇਰ ਤੋਂ ਬੋਲੀ ਜਾ ਰਹੇ ਨੇ ਔਰ ਇੱਕ ਜੋ ਲਾਸਟ ਇੱਕ ਬੁਲਾਰੇ ਨੇ ਦੱਸਿਆ ਕਿ ਅੱਜ ਆਪਾਂ ਜੋ ਇੱਥੇ ਇਕੱਠੇ ਹੋਏ ਆ, ਉਹ ਆਪਾਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਜੀ ਦੇ ਲਈ ਨਹੀਂ ਇਕੱਠੇ ਨਹੀਂ ਹੋਏ। ਉਹ ਆਪਣੀਆਂ ਜਾਗਦੀਆਂ ਹੋਈਆਂ ਜ਼ਮੀਰਾਂ ਜਾਂ ਕੱਲ ਨੂੰ ਇਹੋ ਜਿਹੀ ਆਉਣ ਵਾਲੀ ਕੋਈ ਮੁਸੀਬਤ ਸਾਡੇ ਉੱਪਰ ਪਵੇ ਤੇ ਸਾਨੂੰ ਇਕਜੁੱਟ ਹੋਣ ਦੀ ਬਹੁਤ ਹੀ ਜ਼ਰੂਰਤ ਹੈ। ਮੈਂ ਜਿੰਨੇ ਵੀ ਇੱਥੇ ਇਕਾਈਆਂ ਦੇ ਪ੍ਰਧਾਨ, ਜਥੇਦਾਰ, ਜਿੰਨੀਆਂ ਵੀ ਸਿੰਘ ਸਾਹਿਬਾਨਾਂ, ਸੰਗਤਾਂ ਪਹੁੰਚੀਆਂ ਨੇ, ਉਹਨਾਂ ਸਾਰੇ ਹੀ ਅਹੁਦੇਦਾਰਾਂ ਦਾ, ਖਾਸ ਕਰਕੇ ਕ੍ਰਾਂਤੀਕਾਰੀ ਯੂਨੀਅਨ ਪ੍ਰਧਾਨ ਪ੍ਰਗਟ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਉਲੀਕਿਆ ਤੇ ਨਾਲ ਹੀ ਜਿੰਨੀਆਂ ਟੀਮਾਂ ਦੇ ਪ੍ਰਧਾਨ ਆਪੋ ਆਪਣੀ ਟੀਮ ਨੂੰ ਇੱਥੇ ਲੈ ਕੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ। ਦੋਸਤੋ, ਬਾਕੀ ਗੱਲ ਰਹੀ ਕਿ ਜੇ ਇਹ ਘਟਨਾ ਹੋਈ ਹੈ, ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਆਏ ਦਿਨ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਲਗਭਗ ਸਾਡੀਆਂ ਭੈਣਾਂ, ਸਾਡੀਆਂ ਫੈਮਲੀਆਂ, ਸਾਡੀਆਂ ਬੱਚੀਆਂ ਜਲੀਲ ਹੁੰਦੀਆਂ ਰਹਿੰਦੀਆਂ। ਪਰ ਸਲੂਟ ਹੈ ਉਸ ਕਰਨਲ ਸਾਹਿਬ ਦੀ ਫੈਮਿਲੀ ਨੂੰ, ਜਿਸ ਨੇ ਇੱਕ ਸ਼ੇਰਨੀ ਦਾ ਰੂਪ ਧਾਰ ਕੇ ਇੱਕ ਆਵਾਜ਼ ਉਠਾਈ ਤੇ ਇੱਕ ਫੌਜੀਆਂ ਨੂੰ ਇੱਕ ਪਲੇਟਫਾਰਮ ਤੇ ਖੜਾ ਕਰਨ ਲਈ ਮਜਬੂਰ ਕਰ ਦਿੱਤਾ। ਠੀਕ ਹੈ, ਇਸ ਕਰਕੇ ਇਹ ਵਧਾਈ ਦੇ ਪਾਤਰ ਨੇ ਔਰ ਨਾਲ ਹੀ ਜਿੰਨਾ ਚਿਰ ਇੱਥੋਂ ਕੋਈ ਇਨਸਾਫ ਨਹੀਂ ਮਿਲੇਗਾ, ਇਹ ਮੋਰਚਾ ਛੱਡਿਆ ਨਹੀਂ ਜਾਏਗਾ।
ਸਤਿ ਸ੍ਰੀ ਅਕਾਲ।
ਬਾਕੀ ਗੱਲ ਰਹੀ ਐਨਕਾਊਂਟਰ ਦੀ ਕਿ ਅਸੀਂ ਐਨਕਾਊਂਟਰ ਕਰਕੇ ਆਏ ਹਾਂ। ਅਸਲੀ ਐਨਕਾਊਂਟਰ ਕਦੇ ਇਹਨਾਂ ਨੇ ਸੋਚਿਆ ਨਹੀਂ ਕਿ ਐਨਕਾਊਂਟਰ ਹੁੰਦਾ ਕਿੱਦਾਂ। ਸਾਡੇ ਵਿੱਚ, ਸਾਡੇ ਇੱਥੇ ਵੀਰ ਚੱਕਰ, ਪਰਮਵੀਰ ਚੱਕਰ, ਕੀਰਤੀ ਚੱਕਰ, ਪਤਾ ਨਹੀਂ ਕਿਹੜੇ ਕਿਹੜੇ ਮਹਾਨ ਯੋਧੇ ਬੈਠੇ ਨੇ, ਜਿਨ੍ਹਾਂ ਨੇ ਆਪਣੀ ਸਰਵਿਸ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਐਨਕਾਊਂਟਰ ਕਰੇ ਹੋਣੇ ਨੇ। ਐਨਕਾਊਂਟਰ ਕਰਦਿਆਂ ਪਤਾ ਲੱਗਦਾ 48 48 ਘੰਟੇ ਜਦੋਂ ਗੋਲੀਆਂ ਡੂਮਣੇ ਦੀਆਂ ਮੱਖੀਆਂ ਨੂੰ ਕੰਨਾਂ ਦੇ ਕੋਲ ਦੀ ਛੂੰ ਛੂੰ ਕਰਦੀਆਂ ਨਾ, ਉਹਨੂੰ ਐਨਕਾਊਂਟਰ ਕਹਿੰਦੇ ਆ। ਔਰ ਕਿਸੇ ਵੀ ਪਰਿਵਾਰ ਨੂੰ ਬਿਨਾਂ ਨਜਾਇਜ਼ ਕੰਮ ਤੋਂ ਚਲਾਕੀ ਦੇ ਨਾਲ ਮਾਰ ਕੇ ਵਾਹ ਵਾਹ ਖੱਟਣੀ, ਇਸ ਨੂੰ ਐਨਕਾਊਂਟਰ ਨਹੀਂ ਕਹਿੰਦੇ, ਇਹਨੂੰ ਕਹਿੰਦੇ ਦਰਿੰਦਾ। ਔਰ ਖਾਸ ਕਰਕੇ ਬੋਝੋ ਲਈ ਜੋ ਨਾਨਕ ਸਿੰਘ ਐਸਐਸਪੀ, ਉਹ ਪਤਾ ਨਹੀਂ ਕਿਸ ਤਰੀਕੇ ਨਾਲ ਐਸਐਸਪੀ ਤੱਕ ਪਹੁੰਚ ਗਿਆ। ਉਹਦਾ ਨਾਂ ਨਾਨਕ, ਜਿਸ ਨੇ ਬਾਬਾ ਨਾਨਕ ਜੀ ਦੇ ਨਾਂ ਨੂੰ, ਮੈਨੂੰ ਤਾਂ ਕਹਿੰਦੇ ਸ਼ਰਮ ਆਉਂਦੀ ਆ ਕਿ ਇਹਦਾ ਨਾਂ ਨਾਨਕ ਨਹੀਂ ਹੋਣਾ ਚਾਹੀਦਾ ਸੀ, ਕੋਈ ਹੋਰ ਹੋਣਾ ਚਾਹੀਦਾ ਸੀ। ਜਿਵੇਂ ਭਗਵੰਤ ਮਾਨ ਨੂੰ ਭਗਵੰਤ ਸਿੰਘ, ਭਗਵੰਤ ਸਿੰਘ ਨਹੀਂ ਕਹਿੰਦੇ, ਭਗਵੰਤ ਸਿੰਘ ਬੁੱਚੜ ਕਹਿੰਦੇ ਆ। ਠੀਕ ਆ, ਪਹਿਲਾ ਬੁੱਚੜ ਉਹ ਆ ਤੇ ਦੂਜਾ ਬੁੱਚੜ ਇਹ ਆ। ਇਸ ਮੰਚ ਤੋਂ ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਦੋਸਤੋ, ਅੱਗੇ ਤੋਂ ਜਿਵੇਂ ਐਸਐਸਪੀ ਨਾਨਕ ਨੇ ਇੱਥੇ ਧੱਕੇਸ਼ਾਹੀ ਕੀਤੀ ਆ, ਹੋਰ ਜਗ੍ਹਾ ਵੀ ਜਾਏਗਾ, ਉਹਨੂੰ ਇਹ ਪਤਾ ਲੱਗੂਗਾ ਕਿ ਮੇਰੇ ਉੱਥੇ ਹੋਇਆ ਕੀ ਸੀ, ਤਾਂ ਕਿ ਉਹਨੂੰ ਕੰਨ ਹੋ ਜਾਣਗੇ। ਇਸ ਕਰਕੇ ਦੋਸਤੋ, ਗੁਰੂ ਮਹਾਰਾਜ ਜੋ ਵੀ ਕਰਦਾ ਹੈ, ਬਹੁਤ ਵਧੀਆ ਕਰਦਾ ਹੈ। ਇਹਨਾਂ ਦੀ ਧੌਣ ਤੋਂ ਜਿਹੜੇ ਕਿੱਲੇ ਸੀਗੇ ਉਹ ਕੱਢਣੇ ਪੈਣੇ ਸੀ ਔਰ ਉਹ ਸਮਾਂ ਆ ਗਿਆ ਕਿੱਲੇ ਕੱਢਣ ਦਾ। ਸਮਾਂ ਬਹੁਤ ਘੱਟ ਹੈ, ਜਿੰਨਾ ਵੀ ਬੋਲਿਆ ਗਲਤੀ ਹੋਵੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।